ਕੀਤਾ ਹੈ। ਸੋ ਕਬੀਰ ਸਾਹਿਬ ਮਹਾਰਾਜ ਜੀ ਇਨਸਾਨ ਨੂੰ ਵਾਸ਼ਨਾਵਾਂ ਤੋਂ ਉੱਪਰ ਉੱਠ ਕੇ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨ ਦਾ ਉਪਦੇਸ਼ ਕਰ ਰਹੇ ਨੇ। ਸੋ ਜਿਸ ਤਰ੍ਹਾਂ ਆਪ ਜੀ ਅਧਿਆਤਮਕ ਉਪਦੇਸ਼ ਦੀ ਦਾਤ ਬਖਸ਼ਿਸ਼ ਕਰ ਰਹੇ ਨੇ, ਅੱਜ ਦੇ ਵਿਚਾਰ ਆਰੰਭ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਮਾਈ ਭਾਈ ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਪਾਰਸ ਚੰਦਨ ਤਿਨ ਹੈ ਏਕ ਸੁਗੰਧ, ਤਿਹ ਮਿਲਤ ਊਤਮ ਪਏ ਲੋਹ ਕਾਠ ਨਿਰਗੰਧ। ਇਹ 77 ਨੰਬਰ ਸ਼ਲੋਕ ਦੇ ਵਿੱਚ ਗੁਰੂ ਦੀ ਮਹਾਨਤਾ ਬਾਰੇ ਦੱਸ ਰਹੇ ਹਨ, ਕਿਉਂਕਿ ਜਿਹੜਾ ਪਿਛਲਾ ਸ਼ਲੋਕ ਸੀ ਉਹਦੇ ਵਿੱਚ ਆਪ ਜੀ ਨੇ ਫਰਮਾਇਆ, ਬਿਰਹੋ ਭਯੰਗ ਮਨ ਵਸੈ ਮੰਤ ਨਾ ਮਾਨੈ ਕੋਇ। ਕਿ ਜਦੋਂ ਮਨ ਦੇ ਵਿੱਚ ਵਿਰਹੋ, ਵਿਛੋੜਾ, ਵਿਜੋਗ ਪੈਦਾ ਹੋ ਜਾਏ ਕਿ ਮੈਂ ਵਾਹਿਗੁਰੂ ਤੋਂ, ਰੱਬ ਤੋਂ ਟੁੱਟਿਆ ਹੋਇਆ, ਤਾਂ ਇਨਸਾਨ ਇਸ ਪਾਸੇ ਨੂੰ ਜੁੜਨ ਲਈ ਫਿਰ ਚੱਲਦਾ ਹੈ। ਤੇ ਜਿਹੜਾ ਜੁੜਨ ਲਈ ਚੱਲਦਾ ਹੈ ਉਹਨੂੰ ਫਿਰ ਕੋਈ ਦੁਨੀਆ ਦੇ ਪਦਾਰਥਾਂ ਦਾ ਲੋਭ ਲਾਲਚ ਵੀ ਦਿੱਤਾ ਜਾਏ, ਉਹ ਧਿਆਨ ਨਹੀਂ ਕਰਦਾ। ਇਹਦੇ ਲਈ ਉਦਾਹਰਨ ਦਿੱਤੀ ਵੀ ਜਿਵੇਂ ਕੋਈ ਸੱਪ ਨੂੰ ਕੀਲਣ ਵਾਲੇ ਕਈ ਵਾਰੀ ਮੰਤਰ ਪੜ੍ਹ ਲੈਂਦੇ ਨੇ ਸੱਪ ਦੇ ਡੰਗੇ ਦਾ ਜਾਂ ਸੱਪ ਨੂੰ ਕੀਲਣ ਦਾ, ਪਰ ਕੁਝ ਇੱਕ ਸੱਪ ਐਸੇ ਹੁੰਦੇ ਆ ਜਿਹੜੇ ਕਿਸੇ ਤੋਂ ਕੀਲੇ ਨਹੀਂ ਜਾਂਦੇ ਹਨ। ਇੱਦਾਂ ਹੀ ਵਿਰਹੋ ਵਿਜੋਗ ਜਿਹਦੇ ਅੰਦਰ ਪੈਦਾ ਹੋ ਗਿਆ, ਉਹ ਵੀ ਇੱਕ ਐਸੇ ਸੱਪ ਦੀ ਤਰ੍ਹਾਂ ਹੈ ਜਿਹਨੂੰ ਦੁਨੀਆ ਦੇ ਪਦਾਰਥਾਂ ਦਾ ਲਾਲਚ ਦੇ ਕੇ ਕੀਲਿਆ ਨਹੀਂ ਜਾ ਸਕਦਾ ਹੈ। ਜਿਹਦੇ ਮਨ ਵਿੱਚ ਇਹ ਚੀਜ਼ ਪੈਦਾ ਹੋ ਗਈ, ਉਹ ਤੇ ਫਿਰ ਅੱਗੇ ਦੀ ਅੱਗੇ ਇਸ ਰਸਤੇ ਤੇ ਵੱਧਦਾ ਜਾਂਦਾ ਹੈ। ਪਰ ਇਹ ਕਸਕ, ਇਹ ਵਿਚਾਰ ਕਿਹਨਾਂ ਦੇ ਅੰਦਰ ਪੈਦਾ ਹੋਏਗੀ, ਇਹਦਾ ਜ਼ਿਕਰ ਹੁਣ 77 ਨੰਬਰ ਸ਼ਲੋਕ 'ਚ ਕਬੀਰ ਸਾਹਿਬ ਮਹਾਰਾਜ ਕਰ ਰਹੇ ਨੇ। ਕਹਿੰਦੇ ਇਹ ਕਸਕ, ਇਹ ਵਿਚਾਰ ਉਹਨਾਂ ਦੇ ਅੰਦਰ ਪੈਦਾ ਹੁੰਦੀ ਹੈ ਜਿਨ੍ਹਾਂ ਤੇ ਅਕਾਲ ਪੁਰਖ ਦੀ ਕਿਰਪਾ ਹੋਵੇ, ਗੁਰੂ ਦੀ ਸੰਗਤ ਮਿਲ ਜਾਏ। ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਿਰ ਮਨੁੱਖ ਨੂੰ, ਜੀਵ ਨੂੰ ਦੁਨੀਆ ਦੇ ਪਦਾਰਥਾਂ ਵੱਲੋਂ ਉਹਦੀ ਬਿਰਤੀ ਨੂੰ ਮੋੜਦੇ ਨੇ ਤੇ ਪਰਮਾਰਥ ਵਾਲੇ ਪਾਸੇ ਨੂੰ ਜੋੜਦੇ ਹਨ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਗੁਰੂ ਦਾ ਕੀ ਰੋਲ ਹੈ ਜੀਵਨ ਦੇ ਵਿੱਚ, ਗੁਰੂ ਕਿਵੇਂ ਜੀਵਨ ਦੇ ਵਿੱਚ ਬਦਲਾਵ ਲੈ ਕੇ ਆਉਂਦਾ ਹੈ, ਇਹਦਾ ਜ਼ਿਕਰ ਕਰ ਰਹੇ ਨੇ। ਕਬੀਰ ਪਾਰਸ ਚੰਦਨੈ ਤਿਨ ਹੈ ਏਕ ਸੁਗੰਧ, ਕਬੀਰ ਸਾਹਿਬ ਜੀ ਕਹਿੰਦੇ ਤੁਸੀਂ ਸਮਝ ਲਓ ਜਿਵੇਂ ਪਾਰਸ ਹੁੰਦਾ ਹੈ, ਜਿਵੇਂ ਚੰਦਨ ਹੁੰਦਾ ਹੈ। ਪਾਰਸ ਅਤੇ ਚੰਦਨ ਦੀ ਸੁਗੰਧ ਸ਼ਬਦ ਵਰਤਿਆ ਇੱਥੇ। ਸੁਗੰਧ ਇਹ ਇਸ ਤਰ੍ਹਾਂ ਸ਼ਬਦ ਬਾਣੀ 'ਚ ਕਈ ਵਾਰੀ ਆ ਜਾਂਦੇ ਆ, ਉੱਥੇ ਉਹਨਾਂ ਦੇ ਭਾਵ ਨੂੰ ਲਿਆ ਜਾਂਦਾ ਹੈ। ਸੁਗੰਧ ਤੋਂ ਭਾਵ ਕੀ ਹੈ? ਗੁਣ। ਚੰਦਨ ਦਾ ਗੁਣ ਹੈ ਇੱਕ, ਇੱਕ ਪਾਰਸ ਦਾ ਗੁਣ ਹੈ। ਚੰਦਨ ਤੇ ਪਾਰਸ ਦਾ ਗੁਣ ਕੀ ਹੈ? ਤਿਹ ਮਿਲ ਤੇ ਊਤਮ ਭਏ ਲੋਹ ਕਾਠ ਨਿਰਗੰਧ। ਲੋਹ ਦਾ ਅਰਥ ਹੈ ਲੋਹਾ, ਨਿਰਗੰਧ ਕਾਠ, ਕਾਠ ਦਾ ਅਰਥ ਹੈ ਲੱਕੜ ਜਿਸ ਦੇ ਵਿੱਚ ਕੋਈ ਸੁਗੰਧੀ ਵੀ ਨਾ ਹੋਵੇ, ਸਧਾਰਨ ਜਿਹੀ ਲੱਕੜ। ਸਧਾਰਨ ਜਿਹੀ ਲੱਕੜ ਜਦੋਂ ਚੰਦਨ ਦੀ ਸੰਗਤ ਕਰਦੀ ਹੈ ਉਹ ਵੀ ਖੁਸ਼ਬੂਦਾਰ ਹੋ ਜਾਂਦੀ ਹੈ। ਸਧਾਰਨ ਜਿਹਾ ਲੋਹਾ ਜਦੋਂ ਪਾਰਸ ਦੀ ਸੰਗਤ ਕਰਦਾ ਹੈ ਤਾਂ ਉਹ ਵੀ ਸੋਨਾ ਬਣ ਜਾਂਦਾ ਹੈ। ਇਸੇ ਤਰ੍ਹਾਂ ਸਧਾਰਨ ਜਿਹਾ ਇਨਸਾਨ ਜਦੋਂ ਗੁਰੂ ਦੀ ਸੰਗਤ ਕਰਦਾ ਤੇ ਮਹਾਨ ਬਣ ਜਾਂਦਾ ਹੈ। ਇਹਦੇ ਬਾਰੇ ਆਸਾ ਕੀ ਵਾਰ ਦਾ ਪਹਿਲਾ ਸ਼ਲੋਕ ਹੈ ਗੁਰੂ ਨਾਨਕ ਸਾਹਿਬ ਉਚਾਰਨ ਕਰਦੇ ਨੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ ਤੇ ਦਿਹਾੜੀ ਸਦਵਾਰ, ਦਿਹਾੜੀ ਦੇ ਵਿੱਚ ਸੈਂਕੜੇ ਵਾਰੀ। ਮਹਾਰਾਜ ਗੁਰੂ 'ਚ ਐਸੀ ਕਿਹੜੀ ਵਿਸ਼ੇਸ਼ਤਾ ਹੈ? ਮਹਾਰਾਜ ਫਰਮਾਉਂਦੇ ਨੇ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਉਹ ਸਧਾਰਨ ਮਨੁੱਖਾਂ ਨੂੰ ਦੇਵਤੇ ਭਾਵ ਮਹਾਨ ਪੁਰਖ ਬਣਾ ਦਿੰਦਾ ਹੈ। ਦੇਵਤੇ ਦੀ ਪਰਿਭਾਸ਼ਾ ਮੈਂ ਅੱਗੇ ਵੀ ਸ਼ਾਇਦ ਸੰਗਤ ਵਿੱਚ ਸਾਂਝੀ ਕੀਤੀ ਹੈ। ਦੇਵਤੇ ਤੋਂ ਭਾਵ ਸਾਡੀਆਂ ਨਜ਼ਰਾਂ ਦੇ ਵਿੱਚ ਕੀ ਆਉਂਦਾ, ਜਿਹੜਾ ਦੇਵੀ ਦੇਵਤਿਆਂ ਦੀਆਂ ਕੋਈ ਕਾਲਪਨਿਕ ਕਹਾਣੀਆਂ ਸੁਣਦੇ ਆ, ਇਹ ਸਾਡੇ ਦਿਮਾਗ 'ਚ ਇਮੇਜ ਆ ਜਾਂਦੀ ਹੈ। ਦੇਵਤਾ ਸ਼ਬਦ ਕਿੱਥੋਂ ਬਣਦਾ ਹੈ? ਦਿਵ ਸ਼ਬਦ ਤੋਂ ਬਣਦਾ ਹੈ। ਦਿਵ ਸ਼ਬਦ ਕਿੱਥੋਂ ਬਣਦਾ? ਦੀਵੇ ਸ਼ਬਦ ਤੋਂ ਬਣਦਾ ਹੈ। ਦੀਵੇ ਦਾ ਕੀ ਰੋਲ ਹੈ? ਹਨੇਰਾ ਹੋਵੇ, ਉਸ ਹਨੇਰੇ ਨੂੰ ਦੂਰ ਕਰਨ ਲਈ ਦੀਵਾ ਬਾਲਿਆ ਜਾਂਦਾ ਹੈ, ਭਾਵ ਕਿ ਚਾਨਣ ਦੇਣ ਵਾਲਾ। ਜਦੋਂ ਬਾਣੀ ਕਹਿੰਦੀ ਹੈ ਸਧਾਰਨ ਮਨੁੱਖ ਦੇਵਤਾ ਬਣ ਜਾਂਦਾ ਹੈ, ਉਹਦਾ ਮਤਲਬ ਇਹ ਹੁੰਦਾ ਵੀ ਇੱਕ ਸਧਾਰਨ ਜਿਹਾ ਮਨੁੱਖ ਇਹੋ ਜਿਹੇ ਮਹਾਨ ਜੀਵਨ ਵਾਲਾ ਬਣ ਜਾਂਦਾ ਹੈ ਜਿਹੜਾ ਦੂਜਿਆਂ ਨੂੰ ਵੀ ਸੇਧ ਦੇਣ ਲੱਗ ਜਾਂਦਾ ਹੈ, ਐਸੇ ਜੀਵਨ ਵਾਲਾ ਬਣ ਜਾਂਦਾ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਦੋਂ ਗੁਰੂ ਕਿਰਪਾ ਕਰਦਾ ਫਿਰ ਸਮਾਂ ਨਹੀਂ ਲੱਗਦਾ।
ਤੇ ਆਸਾ ਕੀ ਵਾਰ ਦੇ ਦੂਸਰੇ ਸ਼ਲੋਕ 'ਚ ਗੁਰੂ ਅੰਗਦ ਸਾਹਿਬ ਫੇਰ ਇਹੀ ਗੱਲ ਨੂੰ ਦੂਜੇ ਤਰੀਕੇ ਨਾਲ ਸਮਝਾਉਂਦੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਜੇ ਮੈਨੂੰ ਗੁਰੂ ਨਾਨਕ ਨਾ ਮਿਲਦੇ, ਗੁਰੂ ਨਾਨਕ ਦੀ ਸੰਗਤ ਨਾ ਹੁੰਦੀ, ਮੈਂ ਵੀ ਸਾਰੀ ਜ਼ਿੰਦਗੀ ਭਟਕਦੇ ਰਹਿਣਾ ਸੀ। ਮੈਂ ਚੜ੍ਹਦੇ ਹੋਏ ਸੂਰਜ ਨੂੰ ਰੋਜ਼ਾਨਾ ਤੱਕਣਾ ਸੀ, ਰਾਤ ਦੇ ਵੇਲੇ ਪੂਰਨਮਾਸੀ ਦੇ ਚੰਦਰਮਾ ਨੂੰ ਤੱਕਣਾ ਸੀ, ਚਾਨਣ ਦੇ ਸੋਮਿਆਂ ਨੂੰ ਮੈਂ ਦੇਖਣਾ ਸੀ, ਪਰ ਜਿਹੜਾ ਚਾਨਣ ਗੁਰੂ ਨਾਨਕ ਤੋਂ ਮਿਲਿਆ, ਜੇ ਉਹ ਚਾਨਣ ਨਾ ਮਿਲਦਾ, ਮੈਂ ਸਾਰੀ ਜ਼ਿੰਦਗੀ ਪੱਥਰੇ ਪੂਜਦਾ ਰਹਿੰਦਾ, ਕਰਮ ਕਾਂਡਾਂ 'ਚ ਉਲਝਿਆ ਰਹਿ ਜਾਂਦਾ। ਇਸ ਕਰਕੇ ਗੁਰੂ ਨੇ ਜਿਹੜਾ ਰਾਹ ਦਿਖਾਉਣਾ ਸਾਧ ਸੰਗਤ ਜੀ, ਉਹ ਕੋਈ ਹੋਰ ਨਹੀਂ ਦਿਖਾ ਸਕਦਾ। ਤਾਂ ਗੁਰੂ ਅੰਗਦ ਸਾਹਿਬ ਦਾ ਅਗਲਾ ਸ਼ਲੋਕ, ਜੇ 100 ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਘੁੱਪ ਹਨੇਰਾ ਹੈ, ਸੁਰਤ ਵਿੱਚ, ਸਮਝ ਵਿੱਚ, ਧਿਆਨ ਵਿੱਚ। ਬਾਹਰ ਦਾ ਚਾਨਣ ਹੁੰਦਾ ਰਹੇਗਾ ਪਰ ਕਲੈਰਿਟੀ ਨਹੀਂ ਆਏਗੀ, ਲਾਈਫ ਦੇ ਵਿੱਚ ਕਲੈਰਿਟੀ ਨਹੀਂ ਆਏਗੀ, ਸਪਸ਼ਟਤਾ ਨਹੀਂ ਆਏਗੀ ਜਦੋਂ ਤੱਕ ਬਾਣੀ ਨਾਲ, ਗੁਰੂ ਨਾਲ, ਗੁਰੂ ਦੇ ਉਪਦੇਸ਼ ਨਾਲ ਨਹੀਂ ਜੁੜਦੇ। ਤਾਂ ਕਰਕੇ ਕਬੀਰ ਸਾਹਿਬ ਮਹਾਰਾਜ ਜੀ ਅੱਜ ਦੇ ਸ਼ਲੋਕ 'ਚ ਕਹਿ ਰਹੇ ਨੇ, ਕਹਿੰਦੇ ਕਿਸੇ ਦੇ ਅੰਦਰ ਬਿਰਹਾ ਪੈਦਾ ਹੋਵੇ, ਨਾਮ ਜਪਣ ਦੀ ਇੱਛਾ ਪੈਦਾ ਹੋਵੇ, ਸਾਰਾ ਕੁਝ ਕਦੋਂ ਹੁੰਦਾ? ਜਦੋਂ ਗੁਰੂ ਮਹਾਰਾਜ ਦੀ ਸੰਗਤ ਮਿਲੇ, ਰੱਬ ਦੇ ਪਿਆਰੇ ਦੀ ਸੰਗਤ ਮਿਲੇ, ਕਿਸੇ ਜੁੜੇ ਹੋਏ ਦੀ ਸੰਗਤ ਮਿਲੇ, ਤਾਂ ਫਿਰ ਆਪਣੇ ਮਨ 'ਚ ਚਾਅ ਪੈਦਾ ਹੁੰਦਾ ਕਿ ਇਸ ਪਾਸੇ ਨੂੰ ਚੱਲੀਏ, ਇਸ ਪਾਸੇ ਨੂੰ ਜੁੜੀਏ। ਤੇ ਜਦੋਂ ਇਸ ਪਾਸੇ ਨੂੰ ਕੋਈ ਚੱਲਦਾ ਹੈ, ਤਿਹ ਮਿਲ ਤਿਉ ਉਤਮ ਭਏ ਲੋਹ ਕਾਠ ਨਿਰਗੰਧ। ਤੇ ਜਿਵੇਂ ਚੰਦਨ ਨੂੰ ਮਿਲ ਕੇ ਸਧਾਰਨ ਜਿਹਾ ਦਰਖਤ ਵੀ ਖੁਸ਼ਬੂਦਾਰ ਹੋ ਜਾਂਦਾ ਹੈ, ਕਿਉਂਕਿ ਚੰਦਨ ਦੀ ਸੁਗੰਧੀ ਐਸੀ ਹੈ, ਨੇੜੇ ਦੇ ਜਿਹੜੇ ਦਰਖਤ ਨੇ ਉਹਨਾਂ ਨੂੰ ਵੀ ਉਹ ਸੁਗੰਧੀ ਆਪਣੀ ਬਖਸ਼ ਦਿੰਦਾ ਹੈ, ਉਹ ਵੀ ਸੁਗੰਧਿਤ ਹੋ ਜਾਂਦੇ ਆ। ਜਿਵੇਂ ਪਾਰਸ ਮੰਨਿਆ ਜਾਂਦਾ ਹੈ ਕਿ ਲੋਹੇ ਦੇ ਉੱਪਰ ਰਗੜ ਦਿੱਤਾ ਜਾਏ, ਉਹ ਲੋਹੇ ਨੂੰ ਵੀ ਸੋਨਾ ਬਣਾ ਦਿੰਦਾ ਹੈ। ਇੱਦਾਂ ਹੀ ਗੁਰੂ ਦੀ, ਗੁਰਮੁਖਾਂ ਦੀ ਸੰਗਤ ਨਾਲ ਜੀਵਨ 'ਚ ਬਦਲਾਅ ਆ ਜਾਂਦਾ ਹੈ। ਹੁਣ ਇਸ ਤੋਂ ਅਗਲੇ ਸ਼ਲੋਕ 'ਚ ਫਰਮਾਨ ਕਰ ਰਹੇ ਹਨ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਇਹ ਸ਼ਲੋਕ ਦੇ ਵਿੱਚ ਵੀ ਗੁਰੂ ਦੀ ਮਹਾਨਤਾ ਦੱਸਦੇ ਨੇ। ਹੇ ਕਬੀਰ, ਜਮ ਕਾ ਠੇਂਗਾ ਬੁਰਾ ਹੈ। ਇਨਸਾਨ ਗੁਰੂ ਦੇ ਲੜ ਨਹੀਂ ਲੱਗਿਆ, ਸਿਮਰਨ ਦੇ ਰਸਤੇ ਨਹੀਂ ਚੱਲ ਰਿਹਾ ਤੇ ਆਪਣੇ ਵਿਸ਼ੇ ਵਿਕਾਰਾਂ ਦੇ ਵਸ ਪਿਆ ਹੋਇਆ ਜਮਾਂ ਦੇ ਵਸ ਪੈਂਦਾ ਹੈ। ਤੇ ਜਮਾਂ ਦਾ ਜਿਹੜਾ ਠੇਂਗਾ ਹੈ, ਠੇਂਗੇ ਤੋਂ ਭਾਵ ਹੈ ਉਹਨਾਂ ਦੀ ਸੱਟ, ਉਹਨਾਂ ਦੀ ਚੋਟ, ਉਹਨਾਂ ਦੁਆਰਾ ਦਿੱਤੀ ਜਾਣ ਵਾਲੀ ਸਜ਼ਾ ਬਹੁਤ ਬੁਰੀ ਹੈ। ਕੈਸੀ ਬੁਰੀ ਹੈ? ਉਹ ਨਹੀਂ ਸਹਿਆ ਜਾਏ, ਉਹ ਸਹੀ ਨਹੀਂ ਜਾਂਦੀ, ਬੜੀ ਔਖੀ ਹੈ। ਪਰ ਮੇਰੇ ਤੇ ਕਿਰਪਾ ਹੋ ਗਈ, ਏਕ ਜੋ ਸਾਧੂ ਮੋਹਿ ਮਿਲਿਓ, ਮੈਨੂੰ ਸਾਧੂ ਮਿਲ ਗਿਆ, ਗੁਰੂ ਮਿਲ ਗਿਆ। ਜਦੋਂ ਮੈਂ ਉਹਦੇ ਲੜ ਲੱਗਿਆ, ਤਿਨ ਲੀਆ ਅੰਚਲ ਲਾਏ, ਆਪਣੇ ਅੰਚਲ ਆਪਣੇ ਲੜ ਨਾਲ ਉਹਨੇ ਲਾ ਲਿਆ ਤੇ ਇਹੋ ਜਿਹੀ ਜੀਵਨ ਜਾਚ ਬਖਸ਼ ਦਿੱਤੀ ਕਿ ਹੁਣ ਮੈਂ ਜਮਾਂ ਦੇ ਵਸ ਨਹੀਂ ਪੈਣਾ ਹੈ। ਧਿਆਨ ਨਾਲ ਸਮਝੀਏ ਇਸ ਸ਼ਲੋਕ ਦੇ ਅਰਥ ਨੂੰ। ਜਮਾਂ ਦਾ ਠੇਂਗਾ, ਜਮਾਂ ਦਾ ਦੁੱਖ ਕਿਸ ਨੂੰ ਹੈ? ਜਿਹੜਾ ਵਿਸ਼ਿਆਂ ਦੇ ਵਿੱਚ ਫਸਿਆ ਹੋਇਆ। ਗੁਰੂ ਨੂੰ ਮਿਲਿਆ, ਗੁਰੂ ਨੇ ਐਸੀ ਕਿਰਪਾ ਕੀਤੀ, ਮੈਨੂੰ ਆਪਣੇ ਲੜ ਲਾ ਲਿਆ ਤੇ ਮੇਰੇ ਜੀਵਨ ਨੂੰ ਇੰਨਾ ਕੁ ਸਵਾਰ ਦਿੱਤਾ ਹੈ ਕਿ ਹੁਣ ਮੈਨੂੰ ਉਹ ਦੁੱਖ ਵਿਆਪੇਗਾ ਨਹੀਂ। ਜਿਉਂਦੇ ਜੀ ਵੀ ਦੁੱਖ ਨਹੀਂ ਵਿਆਪਦਾ ਹੈ ਜਿਹੜਾ ਗੁਰੂ ਦੇ ਲੜ ਲੱਗਦਾ ਹੈ। ਧਿਆਨ ਦੇਣਾ ਇਸ ਗੱਲ ਦੇ ਉੱਪਰ ਸਾਧ ਸੰਗਤ ਜੀ, ਅਕਸਰ ਕਥਾ ਦੇ ਵਿੱਚ ਇਹ ਗੱਲ ਵਾਰੀ-ਵਾਰੀ ਕਹੀ ਜਾਂਦੀ ਹੈ, ਗੁਰੂ ਦੇ ਲੜ ਲੱਗਣਾ ਆਪਣੇ ਜੀਵਨ ਨੂੰ ਸਵਾਰਨਾ ਹੈ, ਪਰ ਜ਼ਿਆਦਾਤਰ ਲੋਕ ਜਿਹੜੇ ਆ ਗੁਰੂ ਦੇ ਲੜ ਲੱਗਣਾ ਕਿਸੇ ਹੋਰ ਸੈਂਸ ਦੇ ਵਿੱਚ ਲੈਂਦੇ ਆ। ਪੰਜਾਬ ਦੇ ਵਿੱਚ ਗੱਲ ਕਹੀ ਗਈ ਕਿ ਲੋਕੀ ਈਸਾਈ ਬਣ ਗਏ, ਇੱਧਰ ਚਲੇ ਗਏ, ਉੱਧਰ ਚਲੇ ਗਏ। ਕਿਉਂ ਚਲੇ ਗਏ? ਪਹਿਲਾਂ ਇਹ ਸਮਝੋ ਵੀ ਆਏ ਕਿਉਂ ਸੀਗੇ ਜਿਹੜੇ ਚਲੇ ਗਏ ਨੇ। ਗੁਰੂ ਦੇ ਰਸਤੇ ਤੇ, ਗੁਰਮਤਿ ਦੇ ਰਸਤੇ ਤੇ ਆਏ ਕਿਉਂ ਸੀ? ਉਹ ਆਏ ਫਿਰ ਇਸ ਤਰੀਕੇ ਨਾਲ ਸੀ, ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ ਗੁਰਦੁਆਰੇ ਆਓ ਜਾਂ ਗੁਰੂ ਵੱਲ ਨੂੰ ਆਓ, ਤੁਹਾਡਾ ਫਲਾਣਾ ਦੁੱਖ ਕੱਟਿਆ ਜਾਊ, ਤੁਹਾਡਾ ਆਹ ਦੁੱਖ ਦੂਰ ਹੋ ਜਾਊ, ਤੁਹਾਡੀ ਇਹ ਸਮੱਸਿਆ ਹੱਲ ਹੋ ਜਾਊ, ਘਰ ਦਾ ਕਲੇਸ਼ ਮਿਟ ਜਾਊ। ਕੋਈ ਨਾ ਕੋਈ ਇੱਦਾਂ ਦੀਆਂ ਗੱਲਾਂ ਕਰਕੇ ਜੋੜਿਆ, ਬਸ ਇੱਥੇ ਤੱਕ ਹੀ ਸੀਮਤ ਰਹਿ ਗਏ। ਹੁਣ ਜਿਹੜਾ ਦੁੱਖ ਹੈ, ਮੁਸੀਬਤ ਹੈ ਜਾਂ ਕੁਝ ਵੀ ਸਮੱਸਿਆ ਹੈ, ਉਹ ਕਿਸੇ ਤਰੀਕੇ ਨਾਲ ਹੀ ਜਾਂਦੀ ਹੈ। ਗੁਰੂ ਵਾਲੇ ਬਣ ਗਏ ਵੀ ਸਾਡੀ ਮੁਸੀਬਤ, ਸਾਡਾ ਦੁੱਖ, ਸਾਡੀ ਸਮੱਸਿਆ ਕੱਟੀ ਜਾਊ। ਪਰ ਉਹ ਕੱਟੀ ਕਿੱਦਾਂ ਜਾਣੀ ਸੀ? ਉਹ ਕੱਟੀ ਜਾਣੀ ਸੀ ਜੇ ਗੁਰੂ ਵਾਲੇ ਬਣ ਕੇ ਗੁਰੂ ਦੇ ਦੱਸੇ ਮੁਤਾਬਕ ਲਾਈਫ ਸਟਾਈਲ ਵੀ ਬਣਾਇਆ ਹੋਵੇ, ਜੀਵਨ ਬਣਾਇਆ ਹੋਵੇ, ਸੁਰਤ ਘੜੀ ਹੋਵੇ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸਿੱਧ। ਸੁਰਤ ਤਾਂ ਘੜੀ ਨਹੀਂ, ਧਿਆਨ ਘੜਿਆ ਨਹੀਂ, ਜੀਵਨ ਘੜਿਆ ਨਹੀਂ, ਸਮਝਾਇਆ ਜਿੰਨਾ ਕੁ ਬਸ ਓਨੇ ਕੁ ਚ ਲੱਗ ਗਏ।
ਫਰਕ ਪਿਆ ਨਹੀਂ ਕੋਈ। ਹੁਣ ਫਿਰ ਇਹ ਤੋਂ ਉੱਪਰ ਦੀ ਦੂਜਾ ਬੰਦਾ ਆ ਗਿਆ, ਉਹ ਕਹਿੰਦਾ ਵੀ ਜੇ ਤੂੰ ਸਾਡੇ ਰਸਤੇ ਤੇ ਚੱਲੇ ਅਸੀਂ ਤੇਰੇ ਦੁੱਖ ਕੱਟਾਂਗੇ। ਹੁਣ ਲੋਕਾਂ ਨੇ ਦੇਖਿਆ ਵੀ ਹਾਂ ਇੱਥੋਂ ਦੁੱਖ ਕੱਟਿਆ ਜਾਊ, ਉੱਧਰ ਨੂੰ ਹੋ ਗਏ। ਸੱਚਾਈ ਹੈ ਇਹ। ਇਹ ਜਿਹੜੀ ਚੀਜ਼ ਹੈ, ਜਿਵੇਂ ਕਿ ਹੁਣ ਕਿੰਨੀ ਥਾਵੇਂ ਹੋਇਆ, ਪੰਜਾਬ ਦੇ ਵਿੱਚ ਕਿੰਨੇ ਸਥਾਨ ਨੇ ਜਿੱਥੇ ਕਿਹਾ ਗਿਆ ਕਿ ਜਹਾਜ਼ ਚੜ੍ਹਾ ਦਿਓ, ਜਹਾਜ਼ ਚੜ੍ਹ ਜਾਓਗੇ, ਬਾਹਰ ਨੂੰ ਚੱਲ ਜਾਓਗੇ, ਫਲਾਣੀ ਥਾਂ ਤੇ ਆਹ ਚੀਜ਼ ਕਰ ਲਓ, ਉੱਥੇ ਅਰਦਾਸ ਕਰਾ ਦਿਓ ਤੇ ਉੱਧਰ ਨੂੰ ਚੱਲ ਜਾਓਗੇ। ਹੁਣ ਮੈਂ ਖਬਰ ਸੁਣ ਰਿਹਾ ਸੀ, ਜਿੱਦਣ ਦਾ ਸਾਰੇ ਦੇਸ਼ਾਂ ਨੇ ਸਖਤੀ ਕੀਤੀ ਹੈ, ਜਿੱਥੇ ਜਿਹੜੇ ਗਲਤ ਟਰੈਵਲ ਏਜੰਟ ਸੀ ਉਹਨਾਂ ਦੇ ਦਫ਼ਤਰ ਬੰਦ ਹੋਏ, ਉੱਥੇ ਇਹੋ ਜਿਹੀਆਂ ਥਾਵਾਂ ਤੇ ਜਿਹੜੀਆਂ ਚੀਜ਼ਾਂ ਚੜ੍ਹਦੀਆਂ ਸੀ ਉਹ ਵੀ ਲਗਭਗ ਬੰਦ ਹੋ ਗਈਆਂ। ਹੁਣ ਪਤਾ ਵੀ ਗੱਲ ਤਾਂ ਬਣਨੀ ਨਹੀਂ, ਕਾਹਦੇ ਲਈ ਜਹਾਜ਼ ਚੜ੍ਹਾਉਣ ਜਾਣਾ ਜਾਂ ਕਾਹਦੇ ਲਈ ਉੱਥੇ ਆ ਸੁੱਖ ਸੁੱਖਣ ਜਾਣੀ, ਡੱਬਾ ਲੈ ਕੇ ਜਾਣਾ। ਰੱਬ ਨੂੰ, ਗੁਰੂ ਨੂੰ, ਧਰਮ ਨੂੰ ਮੰਨਣ ਦਾ ਸਾਡੇ ਲੋਕਾਂ ਦਾ ਸਿਰਫ ਇੰਨਾ ਕੁ ਹੁੰਦਾ ਹੈ ਕਿ ਮੈਨੂੰ ਆਹ ਚੀਜ਼ ਮੇਰੀ ਸਿੱਧੀ ਹੋ ਜਾਏ, ਆਹ ਕੰਮ ਮੇਰਾ ਇੱਦਾਂ ਹੋ ਜਾਏ, ਮੈਂ ਮੰਨ ਲੂੰਗਾ ਗੁਰੂ ਨੂੰ ਜਾਂ ਮੈਂ ਪਾਠ ਕਰਾ ਦਊਂਗਾ। ਤੇ ਉਦੋਂ ਬਾਅਦ ਕੋਈ ਹੋਰ ਨਵੀਂ ਸਕੀਮ ਲੈ ਕੇ ਆ ਜਾਂਦਾ ਹੈ। ਉਹ ਸਕੀਮ ਕੀ ਲੈ ਕੇ ਆਉਂਦਾ? ਉਹ ਕਹਿੰਦਾ ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਆਹ ਵੀ ਕੰਮ ਕਰ ਦਾਂਗੇ, ਆਹ ਵੀ ਕਰ ਦਾਂਗੇ, ਅੱਗੇ ਵੀ ਸਵਰਗਾਂ 'ਚ ਜਗ੍ਹਾ ਬੁੱਕ ਕਰ ਦਾਂਗੇ। ਲੋਕ ਉੱਧਰ ਨੂੰ ਚੱਲ ਪੈਂਦੇ ਆ। ਇਨਸਾਨ ਦੇ ਅੰਦਰ ਸ਼ੁਰੂਆਤ ਤੋਂ ਹੀ ਮਨੁੱਖ ਦਾ ਸੁਭਾਅ ਸਵਾਰਥੀ ਹੈ। ਜਿੱਥੇ ਸਵਾਰਥ ਪੂਰਾ ਹੁੰਦਾ ਦਿੰਦਾ, ਉੱਥੇ ਨੂੰ ਮਨੁੱਖ ਜਾਂਦਾ ਹੈ। ਤੇ ਜੇ ਆਪਾਂ ਸੋਚੀਏ ਕਿ ਉਮਰ ਦੇ ਨਾਲ ਕੋਈ ਸਿਆਣਪ ਆ ਜਾਂਦੀ ਹੈ, ਇਹ ਗੱਲ ਨਹੀਂ ਹੈ। ਕੋਈ ਸੋਚਦਾ, ਕੋਈ ਮੇਰੇ ਵਰਗਾ ਸੋਚੇ ਵੀ 40 ਸਾਲ ਦੇ ਹੋ ਗਏ, 50 ਦੇ ਹੋ ਗਏ, 70 ਦੇ ਹੋ ਗਏ, 80 ਦੇ ਹੋ ਗਏ, ਅਸੀਂ ਸਿਆਣੇ ਹੋ ਗਏ। ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਕਹਿੰਦੀ ਮਨਮੁਖ ਬਾਲਕ ਬਿਰਧ ਸਮਾਨ ਹੈ। ਵਾਹਿਗੁਰੂ ਗੁਰਬਾਣੀ ਇਹ ਗੱਲ ਕਹਿੰਦੀ, ਜਿਹੜਾ ਮਨ ਇਨਸਾਨ ਹੈ, ਜਿੱਦਾਂ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹਨਾਂ ਦੇ ਅੱਗੇ ਚਾਹੇ ਤਾਂ ਕੋਈ 10 ਸਾਲ ਦਾ ਬੱਚਾ ਹੈ, ਚਾਹੇ 15 ਸਾਲ ਦਾ, ਚਾਹੇ 50 ਦਾ, ਚਾਹੇ 70 ਦਾ, 80 ਦਾ, ਅਸੀਂ ਸਾਰੇ ਬੱਚੇ ਹੀ ਹਾਂ। ਗੁਰੂ ਦੇ ਅੱਗੇ ਸਾਰੇ ਬੱਚੇ ਹਾਂ, ਗੁਰੂ ਦੇ ਗਿਆਨ ਦੇ ਅੱਗੇ ਸਾਰੇ ਬੱਚੇ ਹਾਂ। ਨਿਆਣੇ ਨੂੰ ਤਾਂ ਆਪਾਂ ਕਹਿੰਦੇ ਹਾਂ ਵੀ ਨਿਆਣਾ ਇਹ, ਇਹਨੂੰ ਸਮਝ ਨਹੀਂ ਹੈ, ਪਰ ਸਾਡੀ ਵੀ ਸਮਝ ਕੋਈ ਬਹੁਤੀ ਵੱਡੀ ਨਹੀਂ ਹੈ। ਨਿਆਣੇ ਨੂੰ ਛੋਟੀ ਉਮਰ ਇਹ ਗੁਰੂ ਮਹਾਰਾਜ ਨੂੰ ਮੰਨਣਾ, ਮਹਾਰਾਜ ਮੈਨੂੰ ਆਹ ਚੀਜ਼ ਦੇ ਦੇ। ਆਪਾਂ ਜਿਹੜੇ ਸਿਆਣੀ ਉਮਰ 'ਚ ਆ ਗਏ, ਆਪਾਂ ਅਰਦਾਸ ਕੀਤੀ ਮਹਾਰਾਜ ਸਾਨੂੰ ਆਹ ਦੇ ਦੇ, ਅਸੀਂ ਥੋੜ੍ਹੀ ਜਿਹੀ ਆਪਣੇ ਹਿਸਾਬ ਨਾਲ ਮੰਗ ਲਈ। ਉਦੋਂ ਉੱਪਰ ਨੂੰ ਆ ਗਏ ਜਿਹੜੇ, ਉਹਨੂੰ ਕਿਹਾ, ਉਹਨਾਂ ਨੇ ਆਪਣੇ ਹਿਸਾਬ ਨਾਲ ਮੰਗ ਲਈ। ਬਾਬਾ ਅਤਰ ਸਿੰਘ ਜੀ ਦਾ ਜੀਵਨ ਪੜ੍ਹੋ, ਦੋ ਭਾਗਾਂ 'ਚ ਲਿਖਿਆ। ਪਹਿਲਾ ਭਾਗ ਜਿਹੜਾ ਉਹਨਾਂ ਦੇ ਜੀਵਨ ਦੀਆਂ ਜ਼ਿਆਦਾ ਸਾਖੀਆਂ ਨੇ। ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਕਿਸੇ ਪ੍ਰੇਮੀ ਨੇ ਸਵਾਲ ਕੀਤਾ, ਕਹਿੰਦੇ ਬਾਬਾ ਜੀ ਬੜੀ ਵੱਡੀ ਮਾਨਤਾ ਤੁਹਾਡੀ, ਲੱਖਾਂ ਲੋਕੀ ਤੁਹਾਡੇ ਕੋਲ ਆਉਂਦੇ ਨੇ, ਵੀ ਆਪ ਜੀ ਦੱਸੋ ਵੀ ਕੋਈ ਮਨ ਦੇ ਵਿੱਚ ਇੱਛਾ ਰਹਿ ਗਈ ਹੋਵੇ, ਕੋਈ ਕਸਕ ਹੋਵੇ, ਕੋਈ ਚੀਜ਼ ਤੁਸੀਂ ਸੰਗਤ ਦੇ ਪ੍ਰਤੀ ਕਹਿਣੀ ਚਾਹੁੰਦੇ ਹੋਵੋ, ਤਾਂ ਉੱਥੇ ਉਹਨਾਂ ਦੇ ਇਤਿਹਾਸ 'ਚ ਲਿਖਿਆ ਮਿਲਦਾ ਪਹਿਲੀ ਪੋਥੀ 'ਚ, ਕਹਿੰਦੇ ਵੀ ਮੇਰੇ ਕੋਲ ਬੜੀ ਸੰਗਤ ਆਈ, ਬਹੁਤ ਅੰਮ੍ਰਿਤ ਸੰਚਾਰ ਕੀਤਾ, 7 ਲੱਖ ਦੇ ਕਰੀਬ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਪਰ ਅੱਜ ਤੱਕ ਜੋ ਕੁਝ ਮੇਰੇ ਅੰਦਰ ਦੀ ਇੱਛਾ ਹੈ, ਜੋ ਮੈਂ ਚਾਹਣਾ ਸੰਗਤ ਆ ਕੇ ਮੇਰੇ ਨਾਲ ਸਵਾਲ ਕਰੇ, ਸੰਗਤ ਆ ਕੇ ਬਹਿ ਕੇ ਮੇਰੇ ਨਾਲ ਕੋਈ ਗੁਰੂ ਕਾ ਪਿਆਰਾ ਵਿਚਾਰ ਕਰੇ, ਇੱਦਾਂ ਦੇ ਵਿਚਾਰ ਕਰਨ ਵਾਲੇ ਮੈਨੂੰ ਸਿਰਫ 6 ਪ੍ਰਾਣੀ ਮਿਲੇ ਨੇ ਆਪਣੀ ਜ਼ਿੰਦਗੀ 'ਚ, ਸਿਰਫ 6 ਪ੍ਰਾਣੀ ਮਿਲੇ ਆ। ਬਾਕੀ ਤਾਂ ਆਪਣੇ ਵਰਗੇ ਕਿਸੇ ਦਾ ਵਿਆਹ ਨਹੀਂ ਹੋ ਰਿਹਾ ਜੀ, ਨੌਕਰੀ ਨਹੀਂ ਲੱਗ ਰਹੀ, ਘਰ 'ਚ ਕਲੇਸ਼ ਹੋ ਗਿਆ ਜੀ, ਕਿਸੇ ਦੀ ਗਾਂ ਮੱਝ 'ਚ ਬਿਮਾਰੀ ਆਈ ਹੋਈ ਆ, ਕਿਸੇ ਦਾ ਕੁਝ ਹੋਇਆ ਹੋਇਆ, ਬਾਬਾ ਜੀ ਕਿਰਪਾ ਕਰ ਦਿਓ, ਆਹ ਕਰ ਦਿਓ, ਵਾਹ ਕਰ ਦਿਓ, ਆਹੀ ਸਾਰਾ ਕੁਝ ਚੱਲਦਾ ਆ। ਸੋ ਗੁਰੂ ਦੇ ਰਸਤੇ ਤੇ ਚੱਲਣਾ, ਗੁਰੂ ਕਿਉਂ ਧਾਰਨ ਕਰਨਾ? ਗੁਰੂ ਧਾਰਨ ਕਰਨਾ ਹੁੰਦਾ ਜੀਵਨ ਨੂੰ ਸਵਾਰਨ ਦੇ ਲਈ। ਤੇ ਜੀਵਨ ਐਸਾ ਸਵਰ ਜਾਏ ਤੇ ਜਿੱਥੇ ਜਾ ਕੇ ਇਨਸਾਨ ਦੁੱਖ ਸੁੱਖ ਤੋਂ, ਦੋ ਚੀਜ਼ਾਂ ਕਬੀਰ ਸਾਹਿਬ ਨੇ ਹੋਰ ਆਪਣੀ ਬਾਣੀ 'ਚ ਇੱਕ ਸ਼ਬਦ 'ਚ ਲਿਖੀਆਂ ਨੇ, ਇੱਕ ਡਰ ਤੇ ਇੱਕ ਲਾਲਚ। ਦੋਵੇਂ ਚੀਜ਼ਾਂ ਤੋਂ ਉੱਪਰ ਉੱਠ ਜਾਏ। ਜਿੰਨਾ ਵੀ ਜੀਵਨ ਹੈ ਇਨਸਾਨਾਂ ਦਾ, ਆਮ ਦੁਨੀਆ ਦਾ, ਪਬਲਿਕ ਦਾ ਆਪਣਾ ਚੱਲਦਾ, ਦੋ ਚੀਜ਼ਾਂ ਤੇ ਚੱਲਦਾ, ਜਾਂ ਲਾਲਚ ਅਧੀਨ ਹੋ ਕੇ ਚੱਲਦਾ ਜਾਂ ਡਰ ਦੇ ਅਧੀਨ ਹੋ ਕੇ ਚੱਲਦਾ। ਜਿੰਨੀ ਦੁਨੀਆ ਤੁਸੀਂ ਦੇਖੋਗੇ, ਚਾਹੇ ਉਹ ਦੁਨੀਆ ਦਾ ਕੰਮ ਆਪਾਂ ਕਰੀਏ ਲਾਲਚ ਅਧੀਨ ਹੋ ਕੇ ਕਰਦੇ ਹਾਂ ਜਾਂ ਡਰ ਅਧੀਨ ਹੋ ਕੇ ਕਰਦੇ ਹਾਂ। ਧਰਮ ਨੂੰ ਵੀ, ਰੱਬ ਨੂੰ ਵੀ ਬਹੁਤ ਲੋਕੀ ਜਾਂ ਤਾਂ ਲਾਲਚ ਦੇ ਅਧੀਨ ਮੰਨਦੇ ਨੇ ਵੀ ਰੱਬ ਨੂੰ ਮੰਨ ਕੇ ਆਹ ਆਹ ਇੱਛਾ ਪੂਰੀਆਂ ਹੋ ਜਾਣਗੀਆਂ, ਜਾਂ ਡਰ ਦੇ ਅਧੀਨ ਮੰਨਦੇ ਨੇ ਵੀ ਜੇ ਨਾ ਮੰਨਿਆ, ਨਾ ਜਪਿਆ ਫਿਰ ਇੱਦਾਂ ਨਾ ਹੋ ਜਾਏ। ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ, ਸੁਰਗ ਬਾਸ ਨਾ ਬਾਂਛੀਐ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ, ਮਨੇ ਨਾ ਕੀਜੈ ਆਸ। ਜੇ ਮੰਨਣਾ ਹੈ ਤਾਂ ਉਹਦੀ ਰਜ਼ਾ ਦੇ ਵਿੱਚ ਆਉਣ ਲਈ ਆਪਣੇ ਆਪ ਨੂੰ ਸਾਧਨਾ ਹੁੰਦਾ ਹੈ, ਗੁਰੂ ਦੇ ਲੜ ਲੱਗਣਾ, ਧਰਮ ਦੇ ਰਸਤੇ ਤੇ ਚੱਲਣਾ। ਸੋ ਧਰਮ ਨੂੰ, ਗੁਰਮਤਿ ਦੇ ਮਾਰਗ ਨੂੰ ਡੀਪਲੀ ਸਮਝਣਾ ਤੇ ਉਹਨੂੰ ਆਪਣੇ ਜੀਵਨ 'ਚ ਕਮਾਉਣਾ, ਇਹਦੇ ਕਰਕੇ ਕੋਈ ਆਉਂਦਾ ਨਹੀਂ। ਆਪਾਂ ਛੋਟੇ-ਛੋਟੇ ਦੁਨੀਆ ਦੇ ਲਾਲਚਾਂ ਕਰਕੇ ਹੀ ਆਉਣੇ ਆ। ਉਹੀ ਲਾਲਚਾਂ ਕਰਕੇ ਕੋਈ ਹੋਰ ਅੱਗੇ ਮਿਲ ਜਾਏ ਤੇ ਲੋਕੀ ਛੱਡ ਕੇ ਉਧਰ ਨੂੰ ਚਲੇ ਜਾਂਦੇ ਨੇ, ਉਧਰੋਂ ਅੱਗੇ ਕੋਈ ਹੋਰ ਮਿਲ ਗਿਆ, ਪਬਲਿਕ ਨੇ ਹੋਰ ਤੀਜੇ ਪਾਸੇ ਨੂੰ ਚੱਲ ਪੈਣਾ ਹੈ। ਤਾਂ ਆਮ ਸਧਾਰਨ ਪਬਲਿਕ ਦਾ ਇਦਾਂ ਦਾ ਰੁਝਾਨ ਹੁੰਦਾ ਹੈ। ਧਰਮ ਨੂੰ ਸਮਝ ਕੇ ਜੀਵਨ 'ਚ ਕਮਾਉਣਾ ਕੀ ਹੈ, ਇਹ ਕਿਸੇ ਵਿਰਲੇ ਵਿਰਲੇ ਦੇ ਸਾਧ ਸੰਗਤ ਜੀ ਸਮਝ ਵਿੱਚ ਆਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਤਾਂ ਕਬੀਰ ਸਾਹਿਬ ਮਹਾਰਾਜ ਜੀ ਦਾ ਇਹ ਜਿਹੜਾ ਸ਼ਲੋਕ ਹੈ, ਕਬੀਰ ਸਾਹਿਬ ਕਹਿੰਦੇ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਵਿਸ਼ੇ ਵਿਕਾਰ ਇਹ ਬਹੁਤ ਪਰੇਸ਼ਾਨ ਕਰ ਦਿੰਦੇ ਆ, ਇਹਨਾਂ ਨੂੰ ਝੱਲਣਾ ਤੇ ਇਹਨਾਂ ਦੀ ਮਾਰ ਇਹਦੇ ਵਿੱਚੋਂ ਨਿਕਲਣਾ ਬੜਾ ਔਖਾ ਹੈ। ਪਰ ਏਕ ਜੋ ਸਾਧੂ ਮੋਹਿ ਮਿਲਿਓ, ਜਦੋਂ ਮੈਨੂੰ ਸਾਧਿਆ ਹੋਇਆ ਮਿਲ ਗਿਆ, ਤਿਨ ਲੀਆ ਅੰਚਲ ਲਾਏ, ਉਹਨੇ ਮੈਨੂੰ ਆਪਣੇ ਲੜ ਲਾ ਲਿਆ। ਲੜ ਲਾ ਕੇ ਮੈਨੂੰ ਕਹਿੰਦਾ ਏਦਾਂ ਨਹੀਂ, ਇਸ ਤਰ੍ਹਾਂ ਚੱਲ। ਜਦੋਂ ਤੂੰ ਇਸ ਤਰ੍ਹਾਂ ਜੀਵਨ ਬਤੀਤ ਕਰੇਗਾ, ਫਿਰ ਜਿਹੜੀਆਂ ਚੀਜ਼ਾਂ ਤੈਨੂੰ ਸਤਾਉਂਦੀਆਂ ਨੇ, ਦਿਨ ਰਾਤ ਤੇਰੇ ਮਨ ਨੂੰ ਪਰੇਸ਼ਾਨ ਰੱਖਦੀਆਂ ਨੇ, ਪਰੇਸ਼ਾਨ ਨਹੀਂ ਕਰ ਸਕਣਗੀਆਂ। ਜਿਨ੍ਹਾਂ ਦੇ ਵਿੱਚ ਉਲਝ ਕੇ ਤੂੰ ਦਿਨ ਰਾਤ ਖੱਪ ਜਾਂਦਾ ਹੈ, ਉਲਝੇਗਾ ਨਹੀਂ। ਜਿਨ੍ਹਾਂ ਦਾ ਭੈ ਤੇਰੇ ਅੰਦਰ ਬਣ ਜਾਂਦਾ, ਭੈ ਨਹੀਂ ਬਣੇਗਾ। ਤੈਨੂੰ ਸਪਸ਼ਟਤਾ ਆ ਜਾਊਗੀ, ਕਲੈਰਿਟੀ ਆ ਜਾਊਗੀ। ਕਲੈਰਿਟੀ ਲੈਣ ਲਈ ਹੀ ਗੁਰੂ ਦੇ ਨਾਲ ਜੁੜੀਦਾ, ਸਪਸ਼ਟਤਾ ਲੈਣ ਲਈ ਹੀ ਗੁਰੂ ਦੇ ਨਾਲ ਜੁੜੀਦਾ। ਉਲਝਣ ਤਾਂ ਨਹੀਂ ਤਾਂ ਦੁਨੀਆ ਦੇ ਵਿੱਚ ਹੈ। ਪਰ ਹੋ ਕੀ ਗਿਆ ਹੁਣ ਧਰਮਾਂ ਦੇ ਰਸਤੇ ਤੇ ਵੀ ਇਹੀ ਹੋ ਗਿਆ ਵੀ ਧਰਮ ਵੀ ਉਲਝਾਉਣ ਦੇ ਕਾਰਨ ਜਿਹੜੇ ਲੋਕ ਨੇ ਬਣ ਗਏ ਨੇ। ਕਿਉਂ ਆਪਣੇ ਸਵਾਰਥ ਪੂਰੇ ਉਦੋਂ ਹੀ ਹੋਣੇ ਆ ਜਦੋਂ ਪਬਲਿਕ ਨੂੰ ਉਲਝਾਇਆ ਜਾਏ, ਪਿੱਛੇ ਲਾਇਆ ਜਾਏ ਉਲਝਾ ਕੇ। ਨਵੀਆਂ ਨਵੀਆਂ ਮਰਿਆਦਾ, ਨਵੀਆਂ ਨਵੀਆਂ ਰੀਤਾਂ ਰਸਮਾਂ, ਨਵੇਂ ਤੋਂ ਨਵੇਂ ਚੜ੍ਹਾਵੇ ਦੱਸਣੇ, ਨਵੇਂ ਤੋਂ ਨਵੀਆਂ ਵਿਧੀਆਂ ਦੱਸਣੀਆਂ, ਇਹ ਕੀ ਹੈ? ਇਹ ਹੋਰ ਉਲਝਾਉਣ ਦਾ ਤਰੀਕਾ ਬਣ ਗਿਆ। ਗੁਰੂ ਨੇ ਤਾਂ ਕੁਝ ਨਹੀਂ ਦੱਸਿਆ, ਗੁਰੂ ਨੇ ਤਾਂ ਸਿੱਖ ਨੂੰ ਸਿਰਫ ਇੱਕ ਨਿਤਨੇਮ ਦੱਸਿਆ, ਬਸ। ਤੇਰਾ ਨਿਤਨੇਮ, ਤੇਰੀ ਰੂਟੀਨ ਇੱਦਾਂ ਦੀ ਚਾਹੀਦੀ ਹੈ ਮੈਨੂੰ, ਹੋਰ ਇਹ ਤੋਂ ਉੱਪਰ ਦੀ ਕੁਝ ਨਹੀਂ ਦੱਸਿਆ। ਉਹ ਬਾਕੀ ਜਿੰਨਾ ਵੀ ਕੁਝ ਆ ਉਹ ਤਾਂ ਆਪਾਂ ਆਲੇ ਦੁਆਲੇ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਸਮਝ ਲਿਆ ਤੇ ਕਿਵੇਂ ਕਿਵੇਂ ਉਹਨਾਂ ਨੂੰ ਫਿਰ ਇੰਪਲੀਮੈਂਟ ਕਰਦੇ ਆ ਤੇ ਉਹਦੇ 'ਚ ਹੋਰ ਉਲਝ ਜਾਂਦੇ ਆ। ਬਾਣੀ ਨੂੰ ਪੜ੍ਹ, ਇਹ ਸਾਧੂ ਦੇ ਲੜ ਲੱਗ ਗਿਆ ਤੂੰ, ਇਹਦੇ ਜ਼ਰੀਏ ਆਪਣੀ ਜੀਵਨ ਜਾਂਚ ਐਸੀ ਬਣਾ, ਕੁਝ ਸਮਝ, ਕੁਝ ਵਿਚਾਰ, ਤਾਂ ਜੋ ਇਹ ਜਿਹੜਾ ਜਮਾਂ ਦਾ ਠੇਂਗਾ ਹੈ ਉਹ ਤੈਨੂੰ ਨਾ ਪਏ, ਵਿਸ਼ਿਆਂ ਚੋਂ ਤੂੰ ਨਿਕਲ ਜਾਏ, ਤੂੰ ਆਨੰਦ ਤੇ ਰਸ ਦੇ ਵਿੱਚ ਚੱਲਦਾ ਰਹੇ। ਤੇ ਚੱਲਣਾ ਕਦੋਂ ਹੈ? ਅਗਲਾ ਸ਼ਲੋਕ। ਕਬੀਰ ਵੈਦ ਕਹੈ ਹਉ ਹੀ ਭਲਾ, ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਇਹ ਤੋ ਬਸਤ ਗੋਪਾਲ ਕੀ, ਜਬ ਪਾਵੈ ਲੈ ਖਸ। ਇੱਥੇ ਵੈਦ ਦੀ ਉਦਾਹਰਨ ਦੇ ਕੇ ਕਹਿੰਦੇ ਨੇ, ਕਹਿੰਦੇ ਵੈਦ ਨੂੰ ਪੁੱਛੋ, ਉਹ ਕਹਿੰਦਾ ਮੈਂ ਬੜਾ ਵਧੀਆ, ਦਾਰੂ ਮੇਰੇ ਵਸ, ਆਹ ਰੋਗ ਦੀ ਦਾਰੂ ਤਾਂ ਮੇਰੇ ਕੋਲ ਹੈ, ਮੇਰੇ ਵਸ ਵਿੱਚ ਹੈ, ਮੈਂ ਕੰਮ ਕਰ ਦਿਆਂਗਾ। ਗੱਲ ਵੈਦ ਦੀ ਕੀਤੀ ਹੈ, ਗੱਲ ਸਾਡੀ ਸਾਰਿਆਂ ਦੀ ਕੀਤੀ ਹੈ। ਮਨੁੱਖ ਕੀ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਕਰ ਲਿਆਂਗਾ, ਆਹ ਤਾਂ ਆਪਾਂ ਕਰ ਦਿਆਂਗੇ, ਆਹ ਤਾਂ ਆਪਾਂ ਕਰ ਲਾਂਗੇ, ਹੋ ਜਾਏਗਾ, ਇੱਦਾਂ ਦੇਖ ਲਾਂਗੇ ਸਮੇਂ ਮੁਤਾਬਕ। ਦਾਰੂ ਮੇਰੇ ਵਸ, ਇਹ ਜਿਹੜਾ ਸਮਾਂ ਹੈ, ਮੈਂ ਕਰ ਲਿਆਂਗਾ ਗੱਲਬਾਤ, ਕੋਈ ਹਿਸਾਬ ਕਿਤਾਬ ਆਪਣੇ ਵੱਸ 'ਚ, ਆਪਣੇ ਕੰਟਰੋਲ 'ਚ, ਸਮਾਂ ਪਾਵਾਂਗੇ, ਕੋਈ ਗੱਲ ਨਹੀਂ, ਫਿਰ ਨਾਮ ਵੀ ਜਪ ਲਾਂਗੇ ਜਾਂ ਬਾਣੀ ਵੀ ਪੜ੍ਹ ਲਿਆ ਕਰਾਂਗੇ, ਜਾਂ ਜਿਹੜੀ ਕੋਈ ਸੇਵਾ ਦੀ ਗੱਲ ਕੀਤੀ ਜਾਂਦੀ ਉਹ ਵੀ ਕਰ ਲਾਂਗੇ, ਪਹਿਲਾਂ ਆਹ ਥੋੜ੍ਹਾ ਮੋਟਾ ਕਰ ਲਈਏ ਔਖੇ ਸੌਖੇ ਹੋ ਕੇ। ਮਹਾਰਾਜ ਕਹਿੰਦੇ ਜਿਵੇਂ ਵੈਦ ਨੂੰ ਲੱਗਦਾ ਵੀ ਮੇਰੇ ਤਾਂ ਕੰਟਰੋਲ 'ਚ ਹੈ ਚੀਜ਼, ਮੇਰੇ ਕੋਲ ਦਾਰੂ ਦਵਾਈ ਇਸ ਚੀਜ਼ ਦੀ ਹੈਗੀ ਆ। ਇਨਸਾਨ ਨੂੰ ਲੱਗਦਾ ਵੀ ਕੋਈ ਗੱਲ ਨਹੀਂ, ਮੇਰੇ ਹੱਥ 'ਚ ਬੜਾ ਟਾਈਮ ਹੈ, ਬੜਾ ਸਮਾਂ ਹੈ, ਮੈਂ ਇੱਦਾਂ ਕਰ ਦਿਆਂਗਾ, ਉੱਦਾਂ ਕਰ ਦਿਆਂਗਾ, ਜਿਹੜੀ ਧਰਮ ਦੀ ਗੱਲ ਉਹ ਵੀ ਸਮਝ ਲਾਂਗੇ, ਜੋ ਬਾਣੀ 'ਚ ਕੁਝ ਲਿਖਿਆ ਚਲੋ ਸਮਾਂ ਆਇਆ ਸਮਝ ਲਾਂਗੇ, ਵਿਚਾਰ ਲਿਆ ਕਰਾਂਗੇ, ਕਦੇ ਕਰ ਲਾਂਗੇ ਸਹਿਜ ਪਾਠ, ਜੋ ਕਿਹਾ ਜਾਂਦਾ ਕਿ ਬਾਣੀ ਨੂੰ ਸਮਝੋ, ਸਮਝਣ ਦੀ ਕੋਸ਼ਿਸ਼ ਕਰ ਲਾਂਗੇ, ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ ਵੀ ਇਨਸਾਨ ਦੀ ਝੂਠੀ ਹਉਮੈ ਉਹਨੂੰ ਇੱਦਾਂ ਮਹਿਸੂਸ ਕਰਾਉਂਦੀ ਰਹਿੰਦੀ ਆ। ਪਰ ਇੱਕ ਗੱਲ ਯਾਦ ਰੱਖਿਓ, ਇਹ ਤੋਂ ਵਸਤ ਗੋਪਾਲ ਕੀ, ਇਹ ਜਿਹੜੀ ਜੀਵਨ ਲੀਲਾ ਹੈ, ਜ਼ਿੰਦਗੀ, ਇਹ ਰੱਬ ਜੀ ਦੀ ਦਿੱਤੀ ਦਾਤ ਹੈ। ਜਬ ਭਾਵੇ ਲੇਖ ਹੱਸ, ਬੰਦਿਆ ਜਦੋਂ ਉਹਨੇ ਚਾਹਿਆ ਉਹਨੇ ਖੋਹ ਲੈਣੀ ਹੈ ਜ਼ਿੰਦਗੀ, ਜਦੋਂ ਸਮਾਂ ਖੋਹ ਲਿਆ ਫਿਰ ਤੂੰ ਦੇਖਣਾ ਮਨ ਕੀ ਮਨ ਹੀ ਮਾਹੇ ਰਹੀ। ਨੌਵੇਂ ਪਾਤਸ਼ਾਹ ਦਾ ਸ਼ਬਦ, ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਮਨ ਦੀ ਮਨ ਵਿੱਚ ਹੀ ਰਹਿ ਗਈ। ਜੋ ਸੋਚਿਆ ਹੋਇਆ ਸੀ ਕਿ ਮੈਂ ਇੱਦਾਂ ਕਰਾਂਗਾ, ਉੱਦਾਂ ਕਰਾਂਗਾ, ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ। ਭਾਵ ਕੀ ਹੈ, ਜੇ ਗੁਰੂ ਕੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਵਾਰਨਾ ਹੈ ਤਾਂ ਲੜ ਲੱਗ ਜਾ, ਸਮੇਂ ਦਾ ਪਤਾ ਨਹੀਂ, ਉਦਾਂ ਹੀ ਤੂੰ ਵੱਡਾ ਵੈਦ ਬਣ ਕੇ ਨਾ ਦਿਖਾ, ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰ ਲੈ। ਅੱਗੇ 80 ਨੰਬਰ ਸ਼ਲੋਕ 'ਚ ਸਮਝਾ ਰਹੇ ਨੇ, ਕਬੀਰ ਨੌਬਤ ਆਪਣੀ ਦਿਨ ਦਸ ਲਿਹੋ ਬਜਾਏ, ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲ ਹੈ ਆਏ। ਇਸੇ ਗੱਲ ਨੂੰ ਫੇਰ ਵੱਖਰੇ ਤਰੀਕੇ ਨਾਲ ਦੁਹਰਾ ਕੇ ਸਮਝਾ ਰਹੇ ਨੇ। ਕਹਿੰਦੇ ਜੀਵ ਨੌਬਤ ਆਪਣੀ, ਨੌਬਤ ਸਾਜ਼ ਹੈ ਇੱਕ, ਜਿਵੇਂ ਕੋਈ ਆਪਣਾ ਸਾਜ਼ ਵਜਾਉਂਦਾ ਹੋਵੇ, ਦਿਨ ਦਸ ਲੇਹੋ ਬਜਾਏ, ਤੇਰੀ ਜ਼ਿੰਦਗੀ ਦਾ ਸਮਾਂ ਜਿਹੜਾ ਹੈ 10 ਦਿਨ ਦਾ, ਕਿਤੇ 4 ਦਿਨ ਦਾ ਲਿਖਿਆ, ਇਹਨੂੰ ਵਜਾ ਲੈ। ਪਰ ਇੱਕ ਗੱਲ ਯਾਦ ਰੱਖੀ, ਨਦੀ ਨਾਵ ਸੰਜੋਗ ਜਿਉਂ ਬਹੁਰ ਨਾ ਮਿਲ ਹੈ ਆਏ। ਜਿਵੇਂ ਨਦੀ ਨੂੰ ਪਾਰ ਕਰਨ ਲਈ ਕਿਸ਼ਤੀ ਹੁੰਦੀ ਹੈ, ਬੇੜੀ ਹੁੰਦੀ ਹੈ, ਮੁਸਾਫਰ ਆ ਕੇ ਨਦੀ ਦੇ ਇੱਕ ਕੰਢੇ ਤੇ ਖਲੋ ਗਏ, ਮਲਾਹ ਆਪਣੀ ਬੇੜੀ ਲੈ ਕੇ ਆਇਆ, ਉਹਨੇ ਲਿਆ ਕੇ ਬੇੜੀ ਕੰਢੇ ਤੇ ਲਗਾ ਦਿੱਤੀ। ਮੁਸਾਫਰ ਜਿਹੜੇ ਦੂਰੋਂ ਨੇੜਿਓਂ ਇੱਧਰੋਂ ਉੱਧਰੋਂ ਆਏ ਸੀ, ਆ ਕੇ ਬੇੜੀ ਦੇ ਵਿੱਚ ਬੈਠ ਗਏ। ਮਲਾਹ ਨੇ ਬੇੜੀ ਨਦੀ ਦੇ ਵਿੱਚ ਠੱਲ ਦਿੱਤੀ।
ਤੇ ਹੁਣ ਮੁਸਾਫਰ ਵਿਹਲੇ ਬੈਠੇ ਫਿਰ ਇੱਕ ਦੂਜੇ ਨੂੰ ਪੁੱਛਦੇ ਆ, ਤੂੰ ਕਿੱਥੋਂ ਆਇਆ ਭਾਈ, ਤੂੰ ਕਿੱਧਰ ਨੂੰ ਚੱਲਿਆ ਭਾਈ। ਕੋਈ ਆਪਣਾ ਦੁੱਖ ਦੱਸਦਾ ਹੈ, ਕੋਈ ਆਪਣਾ ਸੁੱਖ ਦੱਸਦਾ ਹੈ। ਕਈਆਂ ਦੇ ਨਾਲ ਸਾਂਝ ਪੈ ਜਾਂਦੀ ਹੈ, ਕਈਆਂ ਦੇ ਕੋਲ ਨਹੀਂ ਸਾਂਝ ਬਣਦੀ, ਬੰਦਾ ਪਰਾਂ ਨੂੰ ਹੋ ਕੇ ਬਹਿ ਜਾਂਦਾ ਹੈ। ਇਹੋ ਜਿਹੇ ਰੌਣਕ ਮੇਲੇ ਦੇ ਵਿੱਚ ਚੱਲਦੇ ਚੱਲਦੇ ਬੇੜੀ ਦੂਜੇ ਕੰਢੇ ਲੱਗ ਜਾਂਦੀ ਹੈ। ਜਦੋਂ ਦੂਜੇ ਕੰਢੇ ਲੱਗੀ, ਮੁਸਾਫਰ ਜਿਹੜੇ ਆ ਉਤਰੇ, ਉੱਤਰ ਕੇ ਆਪੋ ਆਪਣੇ ਰਸਤੇ ਨੂੰ, ਕੋਈ ਚੜ੍ਹਦੇ ਵੱਲ ਨੂੰ ਲੰਘ ਗਿਆ, ਕੋਈ ਲਹਿੰਦੇ ਵੱਲ ਨੂੰ ਲੰਘ ਗਿਆ, ਕੋਈ ਕਿਧਰੇ ਨੂੰ ਚਲਾ ਗਿਆ, ਉਹ ਆਪਣੇ ਆਪਣੇ ਰਸਤੇ ਚਲੇ ਗਏ। ਥੋੜ੍ਹੇ ਸਮੇਂ ਲਈ ਕਿਤੋਂ ਇਕੱਠੇ ਹੋਏ ਸੀ, ਰਹੇ ਮਿਲੇ ਤੇ ਅਖੀਰ ਆਪੋ ਆਪਣੇ ਪੰਧ ਨੂੰ ਪੈ ਗਏ। ਇੱਦਾਂ ਹੀ ਮਹਾਰਾਜ ਕਹਿੰਦੇ ਨਦੀ ਨਾਵ ਸੰਜੋਗ ਜਿਉ, ਨਦੀ ਦੇ ਵਿੱਚ ਕਿਸ਼ਤੀ ਦੇ ਵਿੱਚ ਜਿਵੇਂ ਸੰਜੋਗ ਬਣਦਾ ਹੈ, ਬਹੁਰ ਨ ਮਿਲਹਿ ਆਏ। ਬਹੁਰ ਦਾ ਅਰਥ ਹੈ ਦੁਬਾਰਾ। ਐਸੇ ਮੁਸਾਫਰ ਮਿਲੇ, ਐਸੀ ਸਾਂਝ ਪਈ, ਪਰ ਜਦੋਂ ਸਮਾਂ ਬਣਿਆ ਆਪੋ ਆਪਣੇ ਰਾਹ ਨੂੰ ਲੰਘ ਗਏ, ਦੁਬਾਰਾ ਮਿਲੇ ਹੀ ਨਹੀਂ ਜ਼ਿੰਦਗੀ 'ਚ ਕਿਤੇ, ਮਿਲਾਪ ਹੀ ਨਾ ਹੋਇਆ। ਭਾਵ ਸਮਾਂ ਆਉਣ ਤੇ ਇੱਕ ਦੂਜੇ ਤੋਂ ਵਿਛੜ ਕੇ ਚਲੇ ਜਾਣਾ ਹੈ। ਇਸ ਕਰਕੇ ਹੇ ਮਨੁੱਖ, ਇਹ 10 ਦਿਨ ਦਾ ਥੋੜ੍ਹੇ ਸਮੇਂ ਦਾ ਜ਼ਿੰਦਗੀ ਦਾ ਸਮਾਂ, ਇਹਨੂੰ ਥੋੜ੍ਹਾ ਵਿਚਾਰ ਦੇ ਨਾਲ ਬਤੀਤ ਕਰਨ ਦਾ ਯਤਨ ਕਰ। ਇੱਦਾਂ ਨਾ ਹੋਵੇ ਕਿ ਤੂੰ ਆਪਣੇ ਸਫ਼ਰ ਨੂੰ, ਅਗਲੇ ਸਫ਼ਰ ਨੂੰ ਖਰਾਬ ਕਰ ਲੈ। ਸੁਚੇਤ ਹੋ ਕੇ ਆਪਣੇ ਜੀਵਨ ਨੂੰ ਬਤੀਤ ਕਰਨ ਦਾ ਯਤਨ ਕਰ। ਗੁਰੂ ਦਾ ਲੜ ਪਕੜ ਲੈ, ਗੁਰੂ ਦਾ ਪੱਲਾ ਪਕੜ ਲੈ, ਜਿਵੇਂ ਗੁਰੂ ਕਹਿੰਦਾ ਉਹੋ ਜਿਹੀ ਜੀਵਨ ਜਾਚ ਸਮਝ ਤੇ ਆਪਣੇ ਧਾਰਨ ਕਰਨ ਦਾ ਯਤਨ ਕਰ। ਤੋ ਸਾਧ ਸੰਗਤ ਜੀ, ਇੱਥੇ ਆ ਕੇ 80 ਨੰਬਰ ਸ਼ਲੋਕ ਤੇ ਅੱਜ ਦੀ ਵਿਚਾਰ ਨੂੰ ਆਪਾਂ ਸੰਕੋਚਦੇ ਹਾਂ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਆਪ ਸੰਗਤ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਸਭ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ, ਅਰਦਾਸ ਹੈ ਗੁਰੂ ਚਰਨਾਂ ਦੇ ਵਿੱਚ। ਤੋ ਆਓ ਸਾਧ ਸੰਗਤ, ਹਜ਼ੂਰੀ ਰਾਗੀ ਜਥਾ ਭਾਈ ਜਸਵਿੰਦਰ ਸਿੰਘ ਜੀ ਅਤੇ ਸਾਥੀ ਪਹੁੰਚ ਚੁੱਕੇ ਹਨ। ਉਹ ਆਪ ਜੀ ਨੂੰ 8:40 ਤੱਕ ਗੁਰਬਾਣੀ ਸ਼ਬਦ ਕੀਰਤਨ ਨਾਲ ਜੋੜਨਗੇ। ਉਪਰੰਤ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਵੇਗੀ। ਕਥਾ ਵਿਚਾਰ ਨੂੰ ਇੱਥੇ ਹੀ ਸੰਕੋਚਦੇ ਹਾਂ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।